ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਗਦੂਦਾਂ ਦਾ ਸਾਈਜ਼ ਵੱਧ ਗਿਆ ਹੋਵੇ ਜਿਨ੍ਹਾਂ ਦਾ, ਉਹਨਾਂ ਲਈ ਇਹ ਯੋਗ। ਇਹ ਹੈਗੀ ਹੈ ਜੀ ਆਪਣੀ Prost aid tablet ਹੈ ਇਹ। ਇਹ ਟੈਬਲੇਟ ਲੈਣੀ ਆਪਾਂ ਨੇ ਖਾਣਾ ਖਾਣ ਤੋਂ 20-25 ਮਿੰਟ ਪਹਿਲਾਂ, ਹਲਕੇ ਜਿਹੇ ਕੋਸੇ ਪਾਣੀ ਨਾਲ ਜਾਂ ਨਾਰਮਲ ਪਾਣੀ ਨਾਲ। ਤੇ ਜਦੋਂ ਖਾਣਾ ਵਗੈਰਾ ਖਾ ਲਿਆ, ਉਸ ਤੋਂ ਫਿਰ ਅੱਧੇ ਘੰਟੇ ਬਾਅਦ ਲੈਣਾ ਆਪਾਂ ਨੇ ਗੋਖਰੂ ਤਰਕੰਠ ਕਾਦੀ ਕਾੜਾ। ਇਹਦੇ ਲੈਣੇ ਨੇ 4 ਚਮਚ ਅੱਧੇ ਗਲਾਸ ਪਾਣੀ ਦੇ ਵਿੱਚ ਪਾ ਕੇ, 4 ਚਮਚ ਅੱਧਾ ਗਲਾਸ ਪਾਣੀ ਦਾ ਨਾਰਮਲ ਦਾ ਤੇ 4 ਚਮਚ ਇਹਦੇ, ਖਾਣਾ ਖਾਣ ਤੋਂ ਬਾਅਦ। ਤੇ ਇਹ ਜਿਨ੍ਹਾਂ ਦਾ ਗਦੂਦਾਂ ਦਾ ਸਾਈਜ਼ ਵੱਧ ਗਿਆ ਹੋਵੇ ਤੇ ਡਾਕਟਰਾਂ ਨੇ ਆਪਰੇਸ਼ਨ ਦੱਸ ਰਿਹਾ ਹੋਵੇ, ਉਹਨਾਂ ਲਈ ਇਹ। ਇਸ ਨੂੰ ਤੁਸੀਂ ਵਰਤੋ ਰੈਗੂਲਰ। ਤੇ Prost aid ਗੋਲੀ 2 ਸਵੇਰੇ, 2 ਸ਼ਾਮ, ਖਾਣਾ ਖਾਣ ਤੋਂ 15-20 ਮਿੰਟ ਪਹਿਲਾਂ, ਤੇ ਤਰਕੰਠ ਕਾਦੀ ਕਾੜਾ।